ਆਪਾਂ ਨੇ ਆਪਣੀ ਮੋਟਰ ਦੇ ਆਲੇ ਦੁਆਲੇ ਆਹ ਤਾਰ ਲਾਤੀ ਹੈ ਚਾਰੇ ਪਾਸੇ, ਆਹ ਸਾਰੇ ਪਾਸੇ ਲੱਗ ਗਈ ਆ। ਲੱਗੇ ਹੋਏ ਬੰਦੇ ਉੱਧਰ ਲੱਗੇ ਹੋਏ, ਸਾਰਿਆਂ ਤੁਹਾਨੂੰ ਮਿਲਾਉਂਦਾ ਕਿੰਨੇ ਦੀ ਤਾਰ ਆਈ ਆ, ਕਿਆ ਕੁਛ ਆ, ਕਿਆ ਪ੍ਰਾਈਸ ਹੈ, ਜੇ ਤੁਸੀਂ ਲਾਉਣਾ ਚਾਹੁੰਦੇ ਆ ਕਿੱਥੋਂ ਮਿਲਦੀ ਇਹ, ਸਾਰਾ ਕੁਝ ਦੱਸੋ, ਕਿੰਨੀ ਕੋਸਟ ਆ ਗਈ ਤੇ ਕਿੰਨਾ ਮੇਰਾ ਏਰੀਆ ਬਣਿਆ। ਦੇਖਦੇ ਰਹੋ ਇਹ ਵੀਡੀਓ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਆਪਾਂ ਲਾਈਵ ਵੀਡੀਓ ਬਣਾ ਰਹੇ ਹਾਂ ਮੋਟਰ ਦੇ ਉੱਪਰੋਂ। ਤੇ ਉੱਧਰ ਨਿੰਮਾ ਵੀ ਆਇਆ ਹੋਇਆ, ਮਹਿਕ, ਸਾਰੇ ਬੰਦੇ ਉੱਧਰ ਖੜੇ ਨੇ। ਤੇ ਉਹ ਉੱਧਰ ਆਪਣੇ ਕਾਰੀਗਰ ਬੰਦੇ ਵੀ ਆਏ ਹੋਏ ਨੇ ਇੱਥੇ। ਆਹ ਦੇਖੋ, ਇਹ ਲੱਗੇ ਹੋਏ ਨੇ ਇੱਥੇ। ਤੇ ਆਹ ਦੇਖੋ ਜੀ, ਹੁਣ ਚੱਲਦੇ ਆਪਾਂ ਇੱਧਰ ਨੂੰ। ਸਾਰੀ ਤਾਰ ਮਿਲਤੀ ਇਹ। ਹੁਣ ਚਲੋ ਪਹਿਲਾਂ ਤਾਰ ਬਾਰੇ ਗੱਲ ਕਰਦੇ, ਬਾਕੀ ਬੰਦੇ ਨੂੰ ਬਾਅਦ ਚ ਮਿਲਾਉਂਦੇ ਆਪਾਂ। ਪਹਿਲਾਂ ਬੰਦੇ ਨੂੰ ਮਿਲਾ ਦੀ, ਬਾਕੀ ਗੱਲਾਂ ਬਾਅਦ ਚ ਕਰੀਏ ਤਾਰ ਤੂਰ ਵਾਲਾ। ਇਹ ਪਹਿਲਾਂ ਬੰਦੇ ਨੂੰ ਮਿਲਾ ਦੀ ਆਪਾਂ। ਆ ਜਾਓ, ਇੱਧਰ ਨੂੰ ਆ ਜਾਂਦੇ ਆ। ਲੈ ਚੱਲਦੇ ਆ। ਅੱਜ ਬਹੁਤ ਦਿਨਾਂ ਪਿੱਛੇ ਤੋਂ ਆਪਾਂ ਲਾਈਵ ਵੀਡੀਓ ਬਣਾਉਣ ਲੱਗੇ ਹਾਂ ਤੁਹਾਡੇ ਵਾਸਤੇ ਇੱਕ। ਤੇ ਅੱਜ ਮੈਂ ਸੋਚਿਆ ਵੀ ਸ਼ਾਇਦ ਨਾ ਬਣਾਈ, ਫਿਰ ਕੰਮ ਰੁਕ ਜਾਂਦਾ ਵੈਸੇ। ਮੈਂ ਚਲ ਬਣਾ ਹੀ ਦਿੰਦੇ ਆ ਫਿਰ। ਲਓ ਜੀ, ਇੱਧਰ ਗਿੰਦੂ ਬਾਈ ਆ ਸਾਡਾ, ਇੱਧਰ ਤਨਵੀਰ ਸਿੰਘ ਤੰਨਾ, ਮੇਨ ਮੇਨ ਬੰਦਾ ਇਹ ਜਿਹੜਾ ਵੀ ਇਹਨਾਂ ਸਾਰਿਆਂ ਵਿੱਚੋਂ। ਬਾਕੀ ਇਹਦੇ ਬੰਦੇ ਆਹ, ਤੇ ਆਹ ਤੇਰਾ ਇੱਧਰ ਇਹਦੇ ਨਾਲ ਦਾ ਮੁੰਡਾ ਇੱਕ ਉਹ ਪਿੱਛੇ ਖੜਾ, ਇਹਨੂੰ ਇਹ ਐਨਕ ਲਾ ਕੇ ਰੱਖਦਾ 24 ਘੰਟੇ। ਉਹ ਪਤਾ ਕਾਹਦੇ ਲਾ ਕੇ ਰੱਖਦਾ? ਬੰਦਾ ਵੈਲਡਰ ਆ ਨਾ, ਵੈਲਡਿੰਗ ਕਰਦਾ। ਲਓ ਜੀ, ਹੁਣ ਸਭ ਤੋਂ ਉੱਪਰ ਲੱਗਣੀ ਆਪਣੀ ਇੱਕ ਉੱਪਰ ਕੰਡਾ ਤਾਰ ਦਾ ਗੇੜਾ ਲੱਗ ਜਾਣਾ ਆਪਣਾ ਉੱਪਰ ਉੱਪਰ ਇੱਕ। ਤੇ ਇੱਧਰ ਤਨਵੀਰ ਸਿੰਘ ਤੰਨਾ। ਤੰਨਾ ਜੀ, ਹੱਥ ਥੱਕੇ ਤਾਂ ਨਹੀਂ ਤੁਸੀਂ?
ਨਾਟ ਪੂਰੀ ਦਾ।
ਨਾਟ ਪੂਰੀ ਦਾ ਹਾਲਤ। ਤੇ ਉੱਧਰ ਚਾਹ ਸਾਡੀ ਬਣ ਗਈ, ਉੱਧਰ ਨਿੰਮਾ ਜੀ ਚਾਹ ਦੀ ਸੇਵਾ ਲੈ ਰਹੇ ਨੇ ਅੱਜ। ਨਿੰਮਾ ਜੀ ਚਾਹ ਦੀ ਸੇਵਾ ਲੈਣ ਲੱਗਾ, ਨਿੰਮਾ ਕੋਲ ਕਰਦੇ ਮੰਗਾ। ਆਹ ਦੇਖੋ ਜੀ ਨਿੰਮਾ ਇੱਧਰ ਚਾਹ ਦੀ ਸੇਵਾ। ਉਹ ਸਮੋਸੇ ਵੀ ਲਿਆਂਦੇ? ਬਸ ਠੀਕ ਹੈ ਫਿਰ, ਸਮੋਸੇ ਵੀ ਆ ਗਏ ਭਾਈ। ਤੇ ਸ਼ਾਮ ਨੂੰ 3-4 ਕਿਲੋ ਮੀਟ ਬਣਨਾ ਕਿ ਅੱਜ ਮੁੰਡੇ ਨੇ ਜ਼ੋਰ ਬਹੁਤ ਲੱਗਿਆ, ਇਹ ਸਵੇਰ ਦੇ ਲੱਗੇ ਹੋਏ ਆ ਅਸੀਂ। ਚਾਹ ਪੀ ਲਓ, ਚਾਹ ਠੰਡੀ ਹੋ ਜਾਣੀ ਫਿਰ। ਤੂੰ ਨਾ, ਹਾਂ, ਚਾਹ ਦੇ ਨਾਲੇ ਨਾਲ ਆਪਾਂ ਸਾਰੀ ਗੱਲਾਂ ਵੀ ਸਮਝਾਉਂਦੇ ਸਾਨੂੰ ਕਿਆ ਹਿਸਾਬ ਕਿਤਾਬ ਆ ਸਾਰਾ, ਕੱਲੇ ਕੱਲੇ ਬੰਦੇ ਨੂੰ ਪੁੱਛਦੇ ਆ। ਤੇ ਆ ਦੇਖੋ, ਪੂਰਾ ਮੋਟਰ ਪਰ ਦੀ ਗੇੜਾ ਦਿੱਤਾ, ਮੈਂ ਤੁਹਾਨੂੰ ਦਿਖਾਉਂਦਾ ਪਹਿਲਾਂ। ਆ ਦੇਖੋ ਇੱਧਰ, ਇੱਥੇ ਆ ਕੇ ਸਾਡੀ ਥੋੜੀ ਜਿਹੀ ਤਾਰ ਘਟ ਗਈ ਤੀ, ਫਿਰ ਇੱਥੇ ਸਾਨੂੰ ਮੇਰੇ ਕੋਲ ਕੰਡਾ ਤਾਰ ਪਈ ਤੀ, ਆਹ ਕੰਡਾ ਤਾਰ ਪਈ ਤੀ, ਇਹ ਫਿਰ ਆਪਾਂ ਨੇ ਇੱਥੇ ਲਾਤੀ ਆਹ ਇੱਥੇ ਤੇ ਕੰਡਾ ਤਾਰ। ਬਹੁਤ ਸੋਹਣਾ ਜੁਗਾੜ ਬਣ ਗਿਆ। ਇੱਥੇ ਨੂੰ ਆਹ ਦਰਵਾਜ਼ਾ ਹੋ ਗਿਆ, ਇੱਕ ਆਹ ਗੇਟ ਹੋ ਬਣ ਗਿਆ ਆਪਣਾ, ਇੱਧਰ ਨੂੰ ਗੇਟ ਲੱਗੂਗਾ ਇੱਥੇ ਅੰਦਰ ਵੜਨ ਨੂੰ। ਤੇ ਇੱਧਰ ਆਪਣਾ ਘਾਹ ਹੋ ਜਾਣਾ ਮੂਹਰੇ। ਆਹ ਤਨਵੀਰ ਸਿੰਘ ਮੂਤਣ ਲੱਗੇ, ਚਾਹ ਜਗ੍ਹਾ ਬਣਾਉਣ ਲੱਗਿਆ ਕਿ ਹੁਣ ਫਿਰ ਇੱਥੇ ਬਹੁਤ ਮੈਂ ਚੀਜ਼ਾਂ ਲਾਦਾ ਆ ਕੇ ਨਾ, ਫਿਰ ਉਹ ਮੱਝ ਆ ਜਾਂਦੀ ਹੈ ਇੱਥੇ ਬੈਣਾ, ਸਾਡੇ ਨਾ ਖੇਤਾਂ ਵਿੱਚ ਇੱਧਰ ਬੈਣਾ ਬਹੁਤ ਆਉਂਦੀ ਇੱਧਰੋਂ। ਤੇ ਆਹ ਸਾਰੇ ਚਾਰੇ ਪਾਸੇ ਲੱਗ ਗਈ ਇਹ। ਆਹ ਤੁਹਾਨੂੰ ਦਿਖਾਉਂਦਾ ਇੱਧਰ ਤੇ ਮੈਂ।
ਆਹ ਦੇਖੋ, ਸਾਰੀ ਇੱਧਰ ਲੱਗੀ ਹੋਈ ਹੈ, ਪੂਰਾ ਗੇੜਾ ਦੇ ਦਿੱਤਾ ਇੱਧਰ। ਹੁਣ ਤੇ ਗੋਭੀ ਆਪਾਂ ਅੰਦਰ ਵੜ ਕੇ ਆਪਣੀ ਕੋਈ ਮਾੜੀ ਮੋਟੀ ਫਲ ਸਬਜ਼ੀਆਂ ਆਪਣੇ ਘਰ ਜੋਗਾ ਤਾਂ ਕਰਾਂਗੇ ਆਪਣਾ। ਮੈਂ ਇਹ ਸੋਚਦਾ ਵੀ ਬਾਹਰੋਂ ਨਾ ਮੈਨੂੰ ਕੋਈ ਚੀਜ਼ ਲਿਆਉਣੀ ਵੀ ਜਿੰਨੀ ਕੁ ਚੀਜ਼ ਆਪਣੀ ਘਰੋਂ ਇੱਥੋਂ ਪੈਦਾ ਕਰੀਏ ਆਪਾਂ ਤੇ ਉਨੀ ਕੁ ਕਰੀਏ ਇੱਥੇ। ਪੂਰਾ ਆਲੇ ਦੁਆਲੇ ਦਾ ਗੇੜਾ ਇੱਕ ਤਕਰੀਬਨ ਅੱਧੇ ਵਿੱਘੇ ਤੋਂ ਜ਼ਿਆਦਾ ਬਣ ਜਾਂਦੀ ਹੈ। ਵਿੱਘੇ 'ਚ ਬਹੁਤ ਇੰਨਾ ਕੁ ਆਪਣਾ ਦੋ ਤਿੰਨ ਪਰਿਵਾਰਾਂ ਦਾ ਐਨ ਵਧੀਆ ਬਣ ਜਾਣਾ। ਤੇ ਇੱਧਰ ਨਿੰਮਾ ਜੀ ਚਾਹ ਦੀ ਸੇਵਾ ਨਿਭਾ ਰਹੇ ਨੇ। ਤਕਰੀਬਨ ਇਹ ਸਾਡਾ 150 ਫੁੱਟ ਤੋਂ ਏਰੀਆ ਜ਼ਿਆਦਾ ਹੋ ਜਾਣਾ। ਤਕਰੀਬਨ 150 ਫੁੱਟ ਦੇ ਏਰੀਆ 'ਚ ਸਾਡਾ 5000 ਦਾ ਖਰਚਾ ਆ ਜਾਂਦਾ। ਜੇ ਲਗਭਗ ਲਾ ਕੇ ਚੱਲੀਏ, ਵਿੱਚ ਆਹ ਪਿੱਲਰ ਲਾ ਕੇ, ਵਿੱਚ ਸੀਮੈਂਟ ਲਾ ਕੇ, ਹੈ ਕੰਦੂ, 5000 ਨੂੰ 50 ਫੁੱਟ ਪੈ ਜਾਂਦਾ।
50 ਫੁੱਟ।
ਮੈਂ ਖਾ ਲੈਂਦਾ ਹਲੇ, ਮੈਂ ਬਾਅਦ ਚ ਖਾਊਂਗਾ, ਤੁਸੀਂ ਖਾਓ ਹਲੇ, ਮੈਂ ਲਾਈਵ ਲਾਇਆ ਹੋਇਆ। ਤੇ ਮੈਂ ਤੁਹਾਨੂੰ ਦੱਸ ਦਿਆਂ, ਜਿਹੜੀ ਆਹ ਤਾਰ ਦਾ ਗੇੜਾ ਇੱਕ ਪੂਰਾ ਇਹ 50 ਫੁੱਟ ਦਾ ਹੁੰਦਾ ਤੇ ਇਹ 85 ਰੁਪਏ ਕਿਲੋ ਹੈ। ਇੱਕ ਦੇ ਵਿੱਚ 23 ਕਿਲੋ ਜਾਂ 25 ਕਿਲੋ ਹੁੰਦਾ ਤੇ ਪੂਰਾ ਇਹ ਇੱਕ ਬੰਡਲ 2200, 2300 ਇੱਥੇ ਤੱਕ ਪੈ ਜਾਂਦਾ ਪੂਰਾ ਇੱਕ ਬੰਡਲ ਜਾਂ 50 ਫੁੱਟ ਦਾ ਏਰੀਆ। ਤੇ ਆਹ ਇਹ ਐਂਗਲ ਆ ਜਾਂਦੇ ਆ। ਐਂਗਲ ਆਪਾਂ ਨੂੰ ਕਿੰਨੇ 90 ਰੁਪਏ ਲੋਹਾ ਦਿੱਤਾ ਸੀ, ਕਿੰਨੇ ਦਿੱਤਾ ਤਾ? 65 ਰੁਪਏ ਕਿਲੋ। ਤੇ 65 ਰੁਪਏ ਕਿਲੋ ਸਾਨੂੰ ਆਹ ਐਂਗਲ ਦਿੱਤੇ ਤੇ ਇਹ ਕੁੱਲ ਮਿਲਾ ਕੇ 5000, 5500, 6000 ਤੱਕ ਗੇੜਾ ਪੈ ਜਾਂਦਾ ਵਿੱਚ ਜੇ ਲੇਬਰ ਵੀ ਪਾਈ ਆਪਾਂ। ਹਾਂ, ਇੰਨਾ ਕੁ ਪੈ ਜਾਂਦਾ। ਇਹ ਨੇ ਸਾਡੇ ਰੋਪੜ ਦੇ ਮਸ਼ਹੂਰ ਬਿਲਡਰ। ਜੇ ਭਾਈ ਕਿਸੇ ਨੇ ਜਾਲੀ ਲਵਾਉਣੀ ਹੋਵੇ ਤੇ ਰੋਪੜ 'ਚ ਸੰਪਰਕ ਕਰੋ। ਹਰ ਤਰ੍ਹਾਂ ਦਾ ਕੰਮ, ਦਰਵਾਜ਼ਿਆਂ ਦਾ, ਹੋਰ ਤਰ੍ਹਾਂ ਦਾ, ਜਿਹੜਾ ਵੀ ਤੁਸੀਂ ਕਹਿ ਦਿਓ ਕੰਮ ਉਹੀ ਕਰ ਲੈਂਦੇ ਆ। ਈਵਨ ਕਿ ਕੈਟਰਿੰਗ, ਖਾਣੇ ਪੀਣੇ ਦਾ ਵੀ ਸਮਾਨ ਬਣਾ ਲੈਂਦੇ ਆ। ਲੈ ਹੱਦ ਹੈ ਯਾਰ, ਉਹ ਮੈਂ ਕਰ ਲੂੰਗਾ, ਸਾਈ ਦਾ ਫੜਿਓ ਤੁਸੀਂ।
ਨਵੇਂ ਠੀਕ ਆ।
ਹਾਂ, ਠੀਕ ਨਹੀਂ ਵੀ ਖਾਣੇ ਪੀਣੇ, ਖਾਣੇ ਵਾਲੇ ਪੀਣੇ ਵਾਲੇ ਫੜ ਲਿਓ।
ਠੀਕ ਆ, ਉਹ ਆ ਗਿਆ ਵੈਲਡਰ ਆਪਣਾ।
ਆਪਣਾ ਨੰਬਰ ਬੋਲ ਦਿਓ।
ਨੰਬਰ ਹੈ 94175 09524।
ਹਾਂ। 94175 0 09524।
9524।
ਲਓ ਜੀ, ਸਾਡੇ ਤੇ ਵੈਲਡਰ ਗਿੱਲ ਸਾਹਿਬ ਆ ਗਏ ਨੇ। ਇਹ ਕਿੱਧਰ ਲੰਘ ਗਿਆ ਤਾਂ?
ਬੜੀਆਂ ਹਸਤੀਆਂ।
ਗਿੱਲ ਸਾਹਿਬ, ਤੁਸੀਂ ਕਿੱਧਰ ਲੰਘ ਗਏ ਤੇ?
ਘਰਾਂ ਰਿਸ਼ਤੇਦਾਰ ਆਏ ਹੋਏ ਤੇ ਜੀ।
ਅੱਛਾ, ਘਰੇ ਰਹਿੰਦਾ, ਕੋਈ ਗੱਲ ਨਹੀਂ, ਅਸੀਂ ਲੱਗੇ ਹੋਏ ਤਾਂ ਹੈ ਹੁਣ।
ਨਹੀਂ, ਸਮੋਸਾ ਸਾਡੀ ਕਿਸਮਤ ਚ।
ਹਾਂ, ਠੀਕ ਹੈ, ਠੀਕ ਹੈ। ਲੈ ਵੀ ਮੈਨੂੰ ਵੀ ਦੇ ਦਿਓ ਚਾਹ ਫਿਰ ਮਾੜੀ ਜੀ। ਮੈਂ ਵੀ ਚਾਹ ਪੀ ਲਵਾਂ। ਚਾਹ ਫੜਾ ਦੇ ਥੋੜੀ, ਚਾਹ ਪਾ ਦੇ ਫਿਰ। ਚਾਹ ਪੀਏ ਫਿਰ ਲੱਗੇ ਕੰਮਾਂ ਕਾਰਾਂ ਪਰ। ਤੰਨਾ ਕਿੱਧਰ ਤੰਨੇ? ਉਹ ਆ ਜਾ, ਪੀ ਲੈ ਚਾਹ ਹੁਣ ਤੂੰ ਵੀ।
ਚਾਹ ਤਾਂ ਪੀਂਦਾ ਪਾਦਾ ਕਹਿੰਦਾ।
ਮੇਰਾ ਮੂੰਹ ਜਾ। ਕਾਹਤੇ? ਤਲੀਆਂ ਚੀਜ਼ਾਂ ਬੰਦ ਕਰਤੀ ਉਹਦੀਆਂ। ਬੱਚੇ।
ਚੀਜ਼ਾਂ, ਸਾਰੀਆਂ ਚੀਜ਼ਾਂ।
ਵਿੱਚ ਪਨੀਰ ਵੀ ਪਾਇਆ ਹੋਇਆ ਸਮੋਸੇ ਦੇ, ਹੈਂ? ਹਾਂਜੀ। ਕਮਾਲ ਕਰਤੀ ਬਈ।
ਮੱਛੀ ਨੂੰ ਤਾਂ ਢੇਡ ਦਾ ਪਾਉਂਦਾ ਉਹ।
ਹਾਂ।
ਤਲੀ ਹੋਈ ਆ ਉਹ ਵੀ।
ਪਨੀਰ ਦੇ ਵਿੱਚ ਭਾਈ, ਨਾ ਪਨੀਰ ਦੇ ਵਿੱਚ ਨਹੀਂ, ਸਮੋਸੇ ਦੇ ਵਿੱਚ ਪਨੀਰ ਪਾਇਆ ਹੋਇਆ।
ਦੇਖ ਲਓ ਜੀ, ਰੱਬ ਦੀ ਕਿਆ ਕੁਦਰਤ ਆ, ਆਲੂ ਆ ਚਾਰੇ ਪਾਸੇ ਨੂੰ ਘੁਮਾ ਕੇ ਖਿਲਾਈ ਜਾਂਦੇ ਆ। ਉਹਦੀ ਟਿੱਕੀ, ਉਹਦਾ ਹੀ ਕਿਆ ਕਹਿੰਦੇ ਹੁੰਦੇ ਪਰੌਂਠਾ, ਉਹਦਾ ਹੀ ਸਮੋਸਾ, ਸਾਰਾ ਪਾਸੇ ਨੂੰ ਹੀ ਘੁੰਮੀ ਜਾਂਦਾ।
ਉਹਦੇ ਚ ਬ੍ਰੈਡ।
ਸਾਰੇ ਪਾਸੇ ਆਲੂ, ਆਲੂ, ਆਲੂ। ਦੇਖ ਕਿੱਥੇ, ਮੈਨੂੰ ਵੀ ਫੜਾ ਦੇ ਇੱਕ ਸਮੋਸਾ ਕਿੱਥੇ ਆ। ਤੇ ਬਾਕੀ ਜੇ ਤੁਸੀਂ ਹੋਰ ਕੋਈ ਚੀਜ਼ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਕਮੈਂਟ ਕਰਿਓ। ਲੈ ਮੇਰਾ ਸਮੋਸਾ ਵੀ ਆ ਗਿਆ ਇੱਧਰ। ਆਹ ਲਓ ਜੀ, ਮੇਰਾ ਵੀ ਸਮੋਸਾ ਗਰਮਾ ਗਰਮ ਦਿੱਤੇ ਬਣਾ ਕੇ ਉਹਨੇ ਹੈ। ਨਾਲ ਚਾਹ ਦਾ ਘੁੱਟ ਵੀ ਭਰਾਂਗੇ। ਉਹ ਤਾਂ ਕੰਮ ਮੁੰਡਾ ਸਾਰਾ ਸਿੱਖ ਗਿਆ ਤੇਰੇ ਨਾਲ ਤੇ ਇਹ। ਟ੍ਰੇਨਡ ਆ ਪੂਰੇ। ਟ੍ਰੇਨਡ ਹੋ ਗਏ ਹੁਣ ਤਾਂ ਪੂਰੇ ਤੁਸੀਂ।
ਹਾਂਜੀ, ਹਾਂਜੀ।
ਕਰ ਲੈ ਸਾਰਾ ਕੰਮ। ਫਿਰ ਮੈਂ ਇੱਕ ਅਲੱਗ ਦੁਕਾਨ 'ਤੇ ਖੋਲ੍ਹ ਲਵਾਂ, ਤੁਸੀਂ ਕਰ ਲਓ ਮੇਰੇ ਨਾਲ ਕੰਮ? ਹੈਂ?
ਕਰੋ।
ਹੈ ਗੰਦੂ? ਬਸ ਕੋਈ ਨਾ। ਹੁਣ ਤੇਰੇ ਬੰਦੇ ਪੱਟਦਾ ਮੈਂ।
ਕੋਈ ਨਹੀਂ, ਤੁਸੀਂ ਤਿਆਰ ਕਰੋ, ਬਥੇਰੇ ਬੰਦੇ ਆਪਣੇ ਕੋਲ।
ਅੱਛਾ।
ਜਿੰਨੇ ਚਾਹੀਦੇ ਉਨੇ ਬੰਦੇ ਮਿਲ ਜੂਗੇ।
ਮੈਨੂੰ ਪਸੰਦ ਇਹ ਹੈ ਨਾ।
ਉਹ ਦੂਆ ਪਰਲਾ। ਚੱਕਰ ਆਉਣ ਲੱਗ ਜਾਂਦੇ ਨੇ ਕਈ ਵਾਰ।
ਦੋਨੇ ਭਾਈ ਹੋ ਤੁਸੀਂ?
ਹਾਂਜੀ।
ਪੜ੍ਹਾਈ ਕਿੰਨੀ ਕਰੀ ਹੋਈ ਹੈ?
10-10।
10-10 ਪੜ੍ਹੇ ਹੋਏ ਆ। 10-10 ਆ?
ਹਾਂਜੀ।
ਭਾਈ, ਜੇ ਕਿਸੇ ਨੂੰ ਵੈਲਡਰ ਮੁੰਡਾ ਕੋਈ ਕੈਨੇਡਾ, ਅਮਰੀਕਾ, ਕਿਤੇ ਵੀ ਕੰਟਰੀ ਵਿੱਚ ਚਾਹੀਦਾ ਹੋਇਆ ਤਾਂ ਸੰਪਰਕ ਕਰ ਸਕਦੇ। ਮੁੰਡੇ ਬਹੁਤ ਮਿਹਨਤੀ ਆ ਤੇ ਸਾਨੂੰ ਦੱਸਿਓ ਕਮੈਂਟਾਂ ਦੇ ਵਿੱਚ ਜੇ ਕਿਸੇ ਨੂੰ ਭਾਈ ਬੰਦਾ ਚਾਹੀਦਾ ਹੋਇਆ। ਇਹਨਾਂ ਹੱਥ 'ਚ ਬਹੁਤ ਜ਼ਿਆਦਾ ਹੁਨਰ ਹੈ, ਹਰੇਕ ਤਰ੍ਹਾਂ ਦਾ ਕੰਮ, ਆਲ ਰਾਊਂਡਰ। ਜਦੋਂ ਤੈਂ ਕਿੱਥੇ ਕੰਮ ਸਿੱਖਿਆ ਤਾ ਇਹ ਬਈ?
ਆਪਾਂ ਉਰੀ ਰੋਪੜੇ।
ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਹੁਣ ਤੁਹਾਡੇ ਭੈਣੀ ਪਿੰਡ 'ਚ ਕਿੰਨੇ ਵੈਲਡਰ ਹੈ?
40, 35, 40।
35, 40 ਆ। ਹੁਣ ਮੇਰੇ ਪਿੰਡ 'ਚ ਮੈਂ ਇੱਕ ਯੂਟਿਊਬਰ ਆ, ਮੇਰੇ ਪਿੰਡ 'ਚ ਕਿੰਨੇ ਯੂਟਿਊਬਰ ਆ?
ਐਨੇ ਕੁ ਯੂਟਿਊਬਰ।
ਇਹੀ ਗੱਲ ਆ, ਜਿਹੜਾ ਬੰਦਾ ਉਦੋਂ ਦਿਨ ਹੋ ਜਾਂਦਾ ਵੀ ਪਿੰਡ ਉਦੋਂ ਹੀ ਹੋ ਜਾਂਦਾ ਫਿਰ। ਹੁਣ ਮੈਨੂੰ ਕੋਈ, ਹੁਣ ਜੇ ਤੁਹਾਡਾ ਕਹੇ ਵੈਲਡਰਾਂ ਦਾ ਪਿੰਡ ਲਾ ਲਈ, ਤੁਹਾਡਾ ਕਹਿ ਦਈਏ ਵੈਲਡਰਾਂ ਦਾ ਪਿੰਡ, ਜਿੱਦਾਂ ਸਾਨੂੰ ਕਰੀ ਜਾਂਦਾ ਮਖੌਲ ਵੀ ਇਹ ਤਾਂ ਸਾਰਾ ਪਿੰਡ ਯੂਟਿਊਬਰਾਂ ਦਾ ਹੋ ਗਿਆ, ਐਦਾਂ ਹੀ ਤੁਹਾਡੇ ਵੈਲਡਰਾਂ ਦਾ ਪਿੰਡ।
ਪਹਿਲਾਂ ਜੇਸੀਬੀ ਚਲਾਉਂਦੇ ਸੀ, ਸਾਰੇ ਹੀ ਜੇਸੀਬੀ।
ਜੇਸੀਬੀ ਵਰੇ ਹੋ ਗਏ। ਉਹ ਹੋ ਜਾਂਦਾ ਫਿਰ ਇੱਦਾਂ। ਹੁਣ ਕਈ ਪਿੰਡਾਂ ਦੇ ਵਿੱਚ ਕੋਈ ਮੁੰਡੇ ਤੇਰੇ ਕਬੱਡੀ ਵਾਲੇ ਹੁੰਦੇ ਸੀ, ਕਬੱਡੀ ਖੇਲਣ ਲੱਗ ਜਾਂਦੇ ਸਾਰੇ ਮੁੰਡੇ।
ਬਿਲਕੁਲ।
ਚੌਂਤੇ ਲੱਕੜੀ ਵਾਲੇ ਆ ਸਾਰੇ।
ਚੌਂਤੇ ਲੱਕੜੀ ਵਾਲੇ ਹੀ ਆ। ਹਾਂ, ਇਹ ਵੀ ਆ, ਤੇ ਸਾਰੇ ਲੱਕੜੀ ਵਾਲੇ ਕਾਰਪੈਂਟਰ ਆ ਸਾਰੇ।
ਆ ਜਾ, ਆ ਜਾ, ਆ ਜਾ।